Audio Jungle.
ਅ, ਜੀ ਸਰਪੰਚ ਸਾਹਿਬ, ਤੁਸੀਂ ਪਿੰਡ ਦਾ ਸਰਪੰਚ ਚੁਣੇ ਗਏ ਹੋ। ਪਿੰਡ ਦੇ ਲੋਕਾਂ ਨੇ ਤੁਹਾਨੂੰ ਸਰਬਸੰਮਤੀ ਨਾਲ ਸਰਪੰਚ ਚੁਣਿਆ, ਮਾਣ ਬਖਸ਼ਿਆ, ਸੇਵਾ ਕਰਨ ਦਾ ਮੌਕਾ ਦਿੱਤਾ। ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਪਿੰਡ ਕਾਜੀਪੁਰ ਤੇ ਮੈਂ ਪਿੰਡ ਦਾ ਸਰਪੰਚ ਕਰਤਾਰ ਸਿੰਘ ਬੋਲ ਰਿਹਾ ਕਿ ਅਸੀਂ ਪਿੰਡ ਦੇ ਜਿਹੜੇ ਵਿਕਾਸ ਦੇ ਕੰਮ ਨੇ ਉਹ ਪੂਰੀ ਇਮਾਨਦਾਰੀ ਤੇ ਆਪਣੀ ਪੂਰੀ ਹਿੰਮਤ ਲਾ ਕੇ ਕਰਾਂਗੇ।
ਜੀ।
ਇਸ ਕਰਕੇ ਬਾਕੀ ਜਿਹੜਾ ਸਾਡਾ ਪਿੰਡ ਦਾ ਜਿਹੜੇ ਕੰਮ ਨੇ ਉਹ ਹੈ ਨੇ ਕਾਫੀ ਹੋਣ ਵਾਲੇ, ਇਹ ਨਹੀਂ ਇਹ ਹੋ ਗਏ ਨੇ, ਸਾਰੇ ਹੋਣ ਵਾਲੇ ਬਾਕੀ ਪਏ ਨੇ। ਪਾਣੀ ਦਾ ਖਾਸ ਕਰਕੇ ਸਾਨੂੰ ਵੱਡੀ ਪ੍ਰੋਬਲਮ ਪਾਣੀ ਦੀ ਤੇ ਰੋਡ ਦੀ ਹੈ।
ਤੇ ਪਹਿਲੀ ਵਾਰੀ ਸਰਪੰਚ ਬਣੇ ਕੋਈ ਪਹਿਲਾਂ ਵੀ ਸਰਪੰਚ ਰਹਿ ਚੁੱਕੇ ਹੋ?
ਨਹੀਂ ਨਹੀਂ, ਪਹਿਲੀ ਵਾਰੀ ਸਰਪੰਚ ਬਣਿਆ।
ਜੀ। ਅ, ਪਿਛਲੀ ਪੰਚਾਇਤ ਵੱਲੋਂ ਕਿਹੜੇ ਅਧੂਰੇ ਕੰਮ ਰਹਿ ਚੁੱਕੇ ਸੀ ਜਿਹੜੇ ਤੁਹਾਡੀ ਪੰਚਾਇਤ ਵੱਲੋਂ ਪੂਰੇ ਕਰਾਏ ਜਾਣੇ?
ਅਧੂਰੇ ਕੋਈ ਨਹੀਂ, ਮਤਲਬ ਨਾਲੇ ਬਣਨ ਵਾਲੇ ਨੇ, ਸੜਕ ਦਾ ਕੰਮ ਹੋਣ ਵਾਲਾ ਹੈ, ਪਿੰਡ ਦੇ ਕੁਛ ਜਿਹੜੇ ਡੇਰਿਆਂ ਦੇ ਕੰਮ ਨੇ ਉਹਨਾਂ ਦਾ ਬਿਲਕੁਲ ਹੀ ਕੋਈ ਨਹੀਂ ਕੀਤਾ ਗਿਆ।
ਤੁਹਾਨੂੰ ਕੀ ਲੱਗਦਾ ਕਿਹੜਾ ਮੇਜਰ ਕੰਮ ਜਿਹੜਾ ਰਹਿ ਗਿਆ ਵਾ ਜਿਹੜਾ ਉਹ ਤੁਹਾਡੀ ਪੰਚਾਇਤ ਵੱਲੋਂ?
ਮੇਜਰ ਕੰਮ ਜਿਹੜਾ ਸਾਡਾ ਮੇਨ ਕੰਮ ਹੈ ਪਿੰਡ ਦਾ ਨਾਲਿਆਂ ਦਾ ਕੰਮ ਹੈ। ਪਿੰਡ ਦੇ ਪਾਣੀ ਦਾ ਜਿਹੜਾ ਵਿਕਾਸ ਜਿਹੜਾ ਉਹ ਬਿਲਕੁਲ ਹੀ ਨਹੀਂ ਹੋ ਸਕਿਆ।
ਅ, ਗੱਲ ਕਰੀਏ ਆਪਣੇ ਸਰਪੰਚ ਸਾਹਿਬ ਨੌਜਵਾਨਾਂ ਦੀ, ਨੌਜਵਾਨਾਂ ਵਾਸਤੇ ਪੰਚਾਇਤ ਵੱਲੋਂ ਕੀ ਪਲੇਟਫਾਰਮ ਹੋਵੇਗਾ?
ਵੇਖੋ ਜੀ, ਨੌਜਵਾਨਾਂ ਵਾਸਤੇ ਜਿਹੜੇ ਕੰਮ ਨੇ ਉਹ ਖੇਡਾਂ ਦਾ ਮੈਦਾਨ ਬਣਾਉਣ ਵਾਸਤੇ, ਜਿਹੜੀ ਉਹਨਾਂ ਦੀਆਂ ਖੇਡਾਂ ਦਾ ਸਮਾਨ ਲਿਆਉਣ ਵਾਸਤੇ ਅਸੀਂ ਜਿਹੜੀ ਕੋਸ਼ਿਸ਼ ਜਿਹੜੀ ਉਹ ਕਰਦੇ ਜ਼ਰੂਰ ਕਰਾਂਗੇ।
ਜੀ। ਇੱਕ ਨੌਜਵਾਨ ਅ, ਜ਼ਮੀਨਾਂ ਵੇਚ ਕੇ ਜਾਂ ਕਰਜ਼ਾ ਚੁੱਕ ਕੇ ਬਾਹਰ ਦੇ ਮੁਲਕਾਂ ਵੱਲ ਰੁਝਾਨ ਹੈਗਾ ਵਾ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਤੁਸੀਂ?
ਉਹ ਵੇਖੋ ਜੀ, ਮੈਸੇਜ ਅਸੀਂ ਤਾਂ ਕਹਿੰਦੇ ਹਾਂ ਕਿ ਉਹ ਇੱਥੇ ਕਾਰੋਬਾਰ ਕਰਨ, ਜਿਹੜੇ ਵੀ ਕਾ ਆਪਣੇ ਕਾਰੋਬਾਰ ਕਰਨ, ਆਪਣੀ ਨੌਕਰੀ ਦੀ ਥਾਂ ਆਪ ਨੌਕਰ ਉਹ ਰੱਖਣ ਦੀ ਕੋਸ਼ਿਸ਼ ਕਰਨ।
ਸਕੀਮ ਜਿਹੜੀ ਨਰੇਗਾ ਦੇ ਵਿੱਚ ਅ, ਜਿਹੜੇ ਲੋੜਵੰਦ ਪਰਿਵਾਰ ਹੁੰਦੇ ਨੇ ਉਹਨਾਂ ਨੂੰ ਕੰਮ ਨਹੀਂ ਮਿਲਦਾ, ਸੋ ਸਰਪੰਚ ਵੀ ਕਿਤੇ ਨਾ ਕਿਤੇ ਪੱਖਪਾਤ ਕਰ ਜਾਂਦੇ ਆ। ਤੁਹਾਡੀ ਪੰਚਾਇਤ ਵੱਲੋਂ ਕਿਵੇਂ ਦੇਖਿਆ ਜਾਏ?
ਬਿਲਕੁਲ ਨਹੀਂ ਇਸ ਤਰ੍ਹਾਂ ਦਾ ਹੋਏਗਾ। ਅਸੀਂ ਜਿਹੜੇ ਨਰੇਗਾ 'ਚ ਬੰਦੇ ਪਾਵਾਂਗੇ ਉਹਨਾਂ ਨੂੰ ਬਕਾਇਦਾ ਉਹਨਾਂ ਦੇ ਖਾਤੇ ਲੈ ਕੇ ਉਹਨਾਂ ਦੇ ਸਿੱਧੇ ਖਾਤਿਆਂ 'ਚ ਹੀ ਪੈਸੇ ਪਵਾਵਾਂਗੇ। ਅਸੀਂ ਇਹੋ ਜਿਹਾ ਕੁਛ ਨਹੀਂ ਕਰਾਂਗੇ ਕਿ ਉਹਨਾਂ ਦੇ ਪੈਸੇ ਕਢਾ ਕੇ ਤੇ ਆਪ ਖਾਣ ਦੀ ਕੋਸ਼ਿਸ਼ ਕਰੀਏ।
ਜੀ। ਅ, ਸਰਪੰਚ ਸਾਹਿਬ, ਕਈ ਵਾਰੀ ਪੈਨਸ਼ਨਾਂ ਨੂੰ ਲੈ ਕੇ ਰਾਸ਼ਨ ਕਾਰਡ ਦੀ ਸਮੱਸਿਆ ਬਣ ਜਾਂਦੀ ਪਿੰਡ ਦੇ ਵਿੱਚ, ਸਰਪੰਚ ਵੀ ਕਿਤੇ ਨਾ ਕਿਤੇ ਪੱਖਪਾਤ ਕਰ ਜਾਂਦੇ ਨੇ, ਸੋ ਤੁਹਾਡੀ ਪੰਚਾਇਤ ਵੱਲੋਂ ਕਿਵੇਂ ਉਪਰਾਲਾ ਕੀਤਾ ਜਾਵੇਗਾ?
ਇਹੋ ਜਿਹਾ ਕੋਈ ਅਸੀਂ ਇਸ ਗੱਲ ਦੀ ਪਹਿਲੇ ਤੋਂ ਹੀ ਵਾਅਦਾ ਕੀਤਾ ਹੋਇਆ ਹੈ, ਇਹਨੂੰ ਵਾ- ਕੋਸ਼ਿਸ਼ ਨਹੀਂ ਕਹਿੰਦੇ, ਇਹਨੂੰ ਵਾਅਦਾ ਕਹਿੰਦੇ ਹਾਂ ਕਿ ਅਸੀਂ ਕਦੀ ਇਹੋ ਜਿਹੀ ਪੱਖਪਾਤ ਨਹੀਂ ਕਰਾਂਗੇ। ਅਸੀਂ ਪਿੰਡ ਦਾ ਕੋਈ ਜੀਅ ਆਏ ਉਹਦੇ ਨਾਲ ਜਿਸ ਤਰ੍ਹਾਂ ਦਾ ਵਤੀਰਾ ਹੈ, ਜਿੱਦਾਂ ਇਨਸਾਫ ਦੇ ਨਾਲ ਉਹਦਾ ਕੰਮ ਕੀਤਾ ਜਾਏਗਾ।
ਗੱਲ ਕਰੀਏ ਐਜੂਕੇਸ਼ਨ ਦੀ, ਬੱਚਿਆਂ ਦੀ ਐਜੂਕੇਸ਼ਨ ਨੂੰ ਲੈ ਕੇ ਕਿਵੇਂ ਦੇਖਦੇ ਹੋ ਆਪਣੇ ਪਿੰਡ ਦੇ?
ਐਜੂਕੇਸ਼ਨ ਵਾਸਤੇ ਵੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੱਧ ਤੋਂ ਵੱਧ ਵੀ ਜਿਹੜਾ ਕੰਮ ਆ ਉਹ ਕੀਤਾ ਜਾਵੇ।
ਜੀ। ਅ, ਸਰਪੰਚ ਸਾਹਿਬ, ਅ, ਪਿੰਡ ਦੇ ਲੋਕਾਂ ਨੇ ਤੁਹਾਨੂੰ ਸੇਵਾ ਕਰਨ ਦਾ ਮੌਕਾ ਦਿੱਤਾ, ਸੋ ਕੀ ਧੰਨਵਾਦ ਕਰਨਾ ਚਾਹੋਗੇ, ਕੀ ਮੈਸੇਜ ਦੇਣਾ ਚਾਹੋਗੇ ਪਿੰਡ ਵਾਲਿਆਂ ਨੂੰ?
ਅਸੀਂ ਤੇ ਟੋਟਲ ਪਿੰਡ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਪਿੰਡ ਨੂੰ ਅਸੀਂ ਇੱਕ ਪੂਰੀ ਪਲੇਟਫਾਰਮ ਦੇ ਉੱਤੇ ਇਕੱਠਾ ਕੀਤਾ ਹੈ ਤੇ ਇਕੱਠਾ ਰਹੇਗਾ। ਅਸੀਂ ਕੋਈ ਨਿਖੇੜਨ ਦੀ ਕੋਸ਼ਿਸ਼ ਨਹੀਂ ਕਰਾਂਗੇ।